ਚਬਰ ਛਤਰ ਤਖਤ ਦੇ ਮਾਲਕ ਜਾਤ ਗੁਰੂ ਸਾਹਿਬ ਕਮਾਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦੀ ਅੰਦਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰੂ ਪਿਤਾ ਜੀ ਦੇ ਹਜ਼ੂਰ ਜੋੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲਾ ਕਰਨਾ ਕਰੀਏ। ਕੋਈ ਵੀ ਰਸਨਾ ਵਾਂਝ ਰਹੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ ਦੇ ਦੀਵਾਨਾਂ ਅੰਦਰ ਆਪਾਂ ਸਤਿਗੁਰੂ ਜੀ ਧੰਨ ਗੁਰੂ ਤੇਗ ਬਹਾਦਰ ਹਿੰਦੀ ਚਾਦਰ ਪਿਤਾ ਨੌਵੇਂ ਗੁਰੂ ਜੀ ਪਾਵਨ ਇਤਿਹਾਸ ਨਾਲ ਜੁੜੇ ਹੋਏ ਹਾਂ ਕਿ ਸਤਿਗੁਰੂ ਪਿਤਾ ਜੀ ਨੂੰ ਕਹਿ ਦਿੱਤਾ ਹੈ ਕਿ ਚੱਲ ਕੇ ਔਰੰਗਜ਼ੇਬ ਨੂੰ ਪੰਡਤੋ ਇਹ ਕਹਿ ਦੋ ਜੇ ਹਿੰਦੂਆਂ ਦਾ ਗੁਰੂ ਉਹ ਮੁਸਲਮਾਨ ਬਣ ਜੇ ਤੇ ਤੈਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਣੀ, ਸਾਰੇ ਆਪੇ ਹੀ ਹੋ ਜਾਣ। ਰਾਜੇ ਨੂੰ ਸੁਨੇਹਾ ਮਿਲਿਆ ਤਾਂ ਉਹਨੇ ਬੜੀ ਖੁਸ਼ੀ ਪ੍ਰਗਟ ਕੀਤੀ ਵੀ ਇੱਕ ਬੰਦੇ ਨੂੰ ਮੁਸਲਮ ਬਣਾਉਣਾ ਤਾਂ ਬਹੁਤ ਹੀ ਸੌਖਾ ਹੈ, ਸਾਰਿਆਂ ਨਾਲੋਂ ਜੇ ਇੱਕ ਬਣਦਾ ਸਾਰੇ ਆਪੇ ਬਣ ਜਾਣਗੇ। ਤਾਂ ਜਦੋਂ ਸਤਿਗੁਰੂ ਪਿਤਾ ਜੀ ਸੰਸਾਰ ਦਾ ਭਰਮਣ ਕਰਦੇ ਹੋਏ ਦਿੱਲੀ ਆਏ ਔਰ ਨਾਲ ਮਹਾਰਾਜ ਪਿਤਾ ਜੀ ਦੇ ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਇਹ ਤਿੰਨ ਸਿੱਖ ਵੀ ਨਾਲ ਨੇ, ਹੋਰ ਸੰਗਤਾਂ ਨਾਲ ਨੇ। ਤਾਂ ਜਦੋਂ ਸਤਿਗੁਰੂ ਜੀ ਦਿੱਲੀ ਪਹੁੰਚੇ, ਬਾਦਸ਼ਾਹ ਨੇ ਮਹਾਰਾਜ ਨੂੰ ਦੀਨ ਕਬੂਲ ਕਰਨ ਦੇ ਲਈ ਆਖਿਆ, ਤਿੰਨ ਸ਼ਰਤਾਂ ਰੱਖੀਆਂ ਕਿ ਸਾਡਾ ਜਾਂ ਤਾਂ ਦੀਨ ਕਬੂਲੋ, ਜਾਂ ਕਰਾਮਾਤ ਵਿਖਾਓ, ਜਾਂ ਫਿਰ ਮਰਨ ਲਈ ਤਿਆਰ ਹੋ ਜਾਓ। ਤੇ ਮਹਾਰਾਜ ਪਿਤਾ ਜੀ ਨੇ ਹੁਕਮ ਕੀਤੇ, ਰਾਜਾ ਦੀਨ ਅਸੀਂ ਕਬੂਲਣਾ ਨਹੀਂ, ਜੋ ਅਕਾਲ ਪੁਰਖ ਨਿਰੰਕਾਰ ਪਿਤਾ ਨੇ ਸਾਨੂੰ ਦੀਨ ਦਿੱਤਾ, ਧਰਮ ਦਿੱਤਾ, ਅਸੀਂ ਉਸੇ 'ਚ ਹੀ ਰਹਾਂਗੇ। ਤੇ ਕਹਿੰਦੇ ਫਿਰ ਕਰਾਮਾਤ ਜੇ ਤੁਸੀਂ ਗੁਰੂ ਕਹਾਉਂਦੇ ਹੋ ਤਾਂ ਕਰਾਮਾਤ ਵਿਖਾਓ। ਤੇ ਮਹਾਰਾਜ ਕਹਿੰਦੇ ਰਾਜਾ ਕਰਾਮਾਤ ਦਿਖਾਉਣੀ ਕਰਤੇ ਦੇ ਕੀਤੀ ਵਿੱਚ ਦਖਲ ਦੇਣਾ ਇਹ ਕਹਿਰ ਦੇ ਬਰਾਬਰ ਹੈ, ਤਾਂ ਅਸੀਂ ਕਹਿਰ ਵੀ ਨਹੀਂ ਕਰਾਂਗੇ। ਫਿਰ ਤੀਜੀ ਸ਼ਰਤ ਕਹਿੰਦੇ, ਤੀਜੀ ਸ਼ਰਤ ਸਾਨੂੰ ਮਨਜ਼ੂਰ ਆ, ਮਰਨ ਲਈ ਅਸੀਂ ਤਿਆਰ ਆ, ਮਰਨ ਤੋਂ ਨਹੀਂ ਅਸੀਂ ਘਬਰਾਉਂਦੇ, ਮਰਨ ਲਈ ਅਸੀਂ ਬਿਲਕੁਲ ਤਿਆਰ ਹਾਂ। ਪਿੰਜਰੇ 'ਚ ਕੈਦ ਕਰ ਦਿੱਤਾ ਗਿਆ।
ਸਾਜ਼ਿਸ਼ ਸਿਆਸਤ ਰਚੀ ਗਈ, ਕਿਵੇਂ ਨਾ ਕਿਵੇਂ ਗੁਰੂ ਜਾਂ ਸਿੱਖਾਂ ਨੂੰ ਡੁਲਾ ਦਿੱਤਾ ਜਾਵੇ। ਰਾਜੇ ਨੇ ਕਿਹਾ ਭਾਈ ਦਿਆਲੇ ਨੂੰ, ਆਪਣੇ ਸਿਪਾਹੀ ਨੂੰ ਕਿਹਾ, ਜਾ ਕੇ ਕਹੋ ਦਿਆਲੇ ਨੂੰ ਇਹ ਡੁੱਲ ਜਾਵੇ। ਤਾਂ ਜਿਹਨੂੰ ਰਾਜਨੀਤੀ ਆਪਾਂ ਕਹਿੰਦੇ, ਦੇਖੋ ਰਾਜਨੀਤੀ ਕੀ ਕੀਤੀ। ਜੋ ਉਹਨਾਂ ਦਾ ਅਹਿਲਕਾਰ ਹੈ ਮੰਤਰੀ, ਉਹ ਜਾ ਕੇ ਭਾਈ ਦਿਆਲੇ ਨੂੰ ਕਹਿੰਦਾ ਹੈ, ਭਾਈ ਦਿਆਲੇ, ਰਾਜਾ ਤੇਰੇ ਤੇ ਬੜਾ ਖੁਸ਼, ਬੜਾ ਪ੍ਰਸੰਨ ਹੈ, ਨੀਤੀ ਹੈ। ਕਹਿੰਦੇ ਕਿਉਂ ਰਾਜਾ ਮੇਰੇ ਤੇ ਕਿਉਂ ਪ੍ਰਸੰਨ ਹੈ? ਕਹਿੰਦੇ ਪਤਾ ਨਹੀਂ ਕੋਈ ਕਾਰਨ ਹੈ, ਰਾਜਾ ਤੇਰੇ ਤੇ ਪ੍ਰਸੰਨ ਹੈ, ਉਹ ਤੈਨੂੰ ਜਿਉਂਦਾ ਛੱਡ ਸਕਦਾ, ਜੇ ਤੂੰ ਇੱਕ ਕੰਮ ਸਾਡਾ ਕਰ ਦੇਵੇਂ। ਕਹਿੰਦੇ ਕਿਹੜਾ? ਤਾਂ ਕਹਿੰਦੇ ਤੈਨੂੰ ਰਾਜ ਮਿਲੇਗਾ, ਸ਼ੋਹਰਤ ਮਿਲੇਗੀ, ਧਨ ਮਿਲੇਗਾ, ਪਦਾਰਥ ਮਿਲੇਗਾ, ਬਸ ਸਾਡੇ ਲਾ ਆਖੇ ਲਾ ਕੇ ਗੱਲ ਕਹਿ ਦੇ। ਕੀ? ਬਸ ਤੂੰ ਇਹ ਕਹਿ ਦੇ ਵੀ ਮੈਂ ਗੁਰੂ ਤੇਗ ਬਹਾਦਰ ਦਾ ਸਿੱਖ ਨਹੀਂ, ਉਹ ਮੇਰਾ ਗੁਰੂ ਨਹੀਂ, ਮੈਂ ਅੱਜ ਤੋਂ ਗੁਰੂ ਤੇਗ ਬਹਾਦਰ ਦੀ ਸਿੱਖੀ ਛੱਡੀ। ਤਾਂ ਉਹ ਭਾਈ ਦਿਆਲਾ ਜੀ ਨੇ ਬੜੀ ਗਰਜ ਦੇ ਨਾਲ ਕਿਹਾ, ਓਏ ਮੰਤਰੀ, ਇਹ ਸੰਸਾਰ ਦੇ ਵਿੱਚ ਕਹਿਰ ਨਹੀਂ ਹੋ ਸਕਦਾ। ਭਾਈ ਦਿਆਲਾ ਦੇਗ ਦੇ ਵਿੱਚ ਤਾਂ ਉਬਾਲੇ ਖਾ ਸਕਦਾ ਏ, ਸਰੀਰ ਛੱਲੀ ਤਾਂ ਬਣ ਸਕਦਾ ਹੈ, ਪਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਗੁਰੂ ਨਾਨਕ ਦੇ ਘਰੋਂ ਸਿੱਖੀ ਸਾਨੂੰ ਮਿਲੀ, ਅਸੀਂ ਉਹ ਨਹੀਂ ਤਿਆਗ ਸਕਦੇ। ਜੋ ਸਾਨੂੰ ਇਹ ਬਖਸ਼ਿਸ਼ ਹੋਈ ਅਕਾਲ ਪੁਰਖ ਤੋਂ, ਅਸੀਂ ਇਹ ਨਹੀਂ ਛੱਡ ਸਕਦੇ। ਰਾਜੇ ਨੂੰ ਕਹਦੇ ਅਸੀਂ ਮਰਨ ਲਈ ਤਿਆਰ। ਬੜਾ ਤਪਕਿਆ। ਕਹਿੰਦਾ ਰਾਜਾ ਤੈਨੂੰ ਇੰਨਾ ਕੁਝ ਦੇ ਰਿਹਾ ਸੀ, ਤੂੰ ਇਹ ਇਨਕਾਰ ਕਰਤਾ, ਫਿਰ ਆਉਂਦਾ ਗੁਰੂ ਤੇਗ ਬਹਾਦਰ ਨੇ ਤੈਨੂੰ ਦਿੱਤਾ ਕੀ? ਉਹ ਤਾਂ ਆਪ ਪਿੰਜਰੇ 'ਚ ਬੈਠਾ, ਤੈਨੂੰ ਕੀ? ਕਹਿੰਦੇ ਨਹੀਂ, ਜੋ ਗੁਰੂ ਨਾਨਕ ਦੇ ਘਰੋਂ ਬਖਸ਼ਿਸ਼ ਮਿਲਦੀ ਹੈ, ਜੋ ਉਹਨਾਂ ਦੇ ਪਰਨਾਂ ਦੇ ਵਿੱਚ, ਉਹਨਾਂ ਦੀ ਪ੍ਰੀਤ ਦੇ ਵਿੱਚ ਨਿੱਘ ਹੈ, ਆਨੰਦ ਹੈ, ਸ਼ਾਂਤੀ, ਉਹ ਕਿਤੇ ਵੀ ਨਹੀਂ। ਕਿਉਂਕਿ ਸਿੱਖ ਪੜ੍ਹਦਾ ਨਾ, ਰਾਜ ਨ ਜਾਹੂੰ ਜੋਗ ਨ ਚਾਹੂੰ, ਮਨ ਪ੍ਰੀਤ ਚਮਨ ਕਮਰ ਲਾਰੇ, ਕਿ ਬਸ ਸਾਨੂੰ ਤਾਂ ਮਹਾਰਾਜ ਤੇਰੇ ਚਰਨਾਂ ਦੀ ਪ੍ਰੀਤੀ ਚਾਹੀਦੀ, ਸਾਨੂੰ ਰਾਜ ਨਹੀਂ ਚਾਹੀਦਾ, ਸਾਨੂੰ ਧਨ ਪਦਾਰਥ ਨਹੀਂ ਚਾਹੀਦੇ। ਤੇ ਕਹਿੰਦੇ ਬਸ ਸਾਨੂੰ ਇਹਨਾਂ ਪਾਵਨ ਚਰਨਾਂ ਦੀ ਪ੍ਰੀਤੀ ਲੱਗੀ ਹੈ, ਇਹ ਬੜੀ ਹੈ, ਇਸੇ ਨਾਲ ਹੀ ਅਸੀਂ ਨਿਹਾਲ ਆਨੰਦ ਦੇ ਵਿੱਚ ਹੈ, ਸਾਨੂੰ ਇਹ ਧਨ ਪਦਾਰਥ ਦੌਲਤ ਨਹੀਂ ਚਾਹੀਦੀ। ਉਹ ਮੁੜਿਆ ਆਇਆ ਬਾਦਸ਼ਾਹ ਨੂੰ, ਆ ਕੇ ਕਹਿੰਦਾ ਵੀ ਨਹੀਂ, ਇਹ ਬੜੇ ਮਜ਼੍ਹਬੀ ਸਿੱਖ ਨੇ, ਇਹ ਸਾਡੀ ਇਹ ਨਹੀਂ ਮੰਨਣਗੇ, ਇਹਨਾਂ ਤੇ ਤਸ਼ੱਦਦ ਕਰਨਾ ਹੀ ਬਣਦਾ ਹੈ, ਇਹਨਾਂ ਨੇ ਤਾਂ ਸਾਨੂੰ ਮੂੰਹ ਤੋੜ ਜਵਾਬ ਦੇ ਦਿੱਤੇ।
ਜਵਾਬ ਮਿਲ ਗਏ ਤਾਂ ਫਿਰ ਕੀਤਾ ਕਿਆ ਕਿ ਅੰਤ ਫਿਰ ਗੁਰੂ ਜੀ ਨੇ ਮੁਖ ਦੇ ਵਿੱਚੋਂ ਜੋ ਇਹ ਨਿਸ਼ਚੈ ਕਰਾਉਣ ਲਈ ਅਕਾਲ ਪੁਰਖ ਨੂੰ ਇੱਕ ਮਜ਼ਹਬੀ ਚਾਹੀਦਾ। ਮਹਾਰਾਜ ਨੇ ਕਹੇ ਮਿਰਚਾਂ ਮਚਾਓ, ਤਿੰਨ ਮਿਰਚਾਂ ਰਹੀਆਂ। ਤਾਂ ਮਹਾਰਾਜ ਕਹਿੰਦੇ ਇਹ ਤਿੰਨ ਧਰਮ ਸੰਸਾਰ ਵਿੱਚ ਰਹਿਣਗੇ। ਪਰ ਬਾਦਸ਼ਾਹ ਆਪਣੀ ਧੁਨ ਵਿੱਚ ਸੀ, ਆਪਣੀ ਜੋ ਉਹ ਸ਼ਾਨੋ ਸ਼ੌਕਤ ਆਪਣੇ ਰਾਜ ਦੇ ਵਿੱਚ ਅੰਨਾ ਹੋਇਆ ਸੀ। ਉਹਨਾਂ ਨੇ ਫਿਰ ਤਸੀਹੇ ਦੇਣੇ ਆਰੰਭ ਕੀਤੇ ਕਿ ਪਹਿਲਾਂ ਇਹਨਾਂ ਦੇ ਕਰੜੇ ਤਸੀਹੇ ਇਹਨਾਂ ਸਾਥੀਆਂ ਨੂੰ ਦਿਓ, ਫਿਰ ਗੁਰੂ ਸ਼ਾਇਦ ਮੰਨ ਜਾਏ। ਤਾਂ ਸਭ ਤੋਂ ਪਹਿਲਾਂ ਮਤੀ ਦਾਸ ਜੀ, ਉਹਨਾਂ ਨੂੰ ਆਰੇ ਦੇ ਨਾਲ ਚੀਰਿਆ ਗਿਆ। ਔਰ ਸੂਰਮੇ ਦਾ ਸਿਦਕ, ਗੁਰੂ ਤੇ ਭਰੋਸਾ, ਗੁਰੂ ਤੇ ਪਿਆਰ ਦੇਖੋ, ਸਰੀਰ ਤਾਂ ਦੋ ਫਾੜ ਹੋ ਗਿਆ ਪਰ ਬਾਣੀ ਨਹੀਂ ਜੇ ਵਿਸਾਰੀ, ਬਾਣੀ ਨਹੀਂ ਵਿਸਾਰੀ। ਤੇ ਅੱਜ ਸਾਡੇ ਘਰੇ ਕੋਈ ਪ੍ਰੋਗਰਾਮ, ਵਿਆਹ ਸ਼ਾਦੀ ਆ ਜੇ ਤੇ ਅਸੀਂ ਕਹਿੰਦੇ ਕੋਈ ਨਹੀਂ ਪਾਠ ਹੀ, ਕੋਈ ਨਹੀਂ ਫੇਰ ਕਰ ਲਾਂਗੇ, ਨਾ ਕਰਾਂਗੇ ਤਾਂ ਵੀ ਸਰ। ਪਰ ਗੁਰੂ ਔਰ ਗੁਰੂ ਦੇ ਸਿੱਖ ਅਨੁਯਾਈ ਮਹਾਰਾਜ ਸਾਨੂੰ ਪੂਰਨਾ ਪਾ ਕੇ ਦੇ ਗਏ। ਮਹਾਰਾਜ ਦੇਖੋ, ਸਿੱਖ ਮਤੀ ਦਾਸ ਬੰਦ ਬੰਦ ਕੱਟਿਆ ਜਾ ਰਿਹਾ ਹੈ, ਆਰੇ ਨਾਲ ਚੀਰੇ ਜਾ ਰਹੇ ਆ, ਦੇਗਾਂ 'ਚ ਉਬਾਲੇ ਜਾ ਰਹੇ ਆ, ਅੱਗ ਨਾਲ ਸਾੜੇ ਜਾ ਰਹੇ ਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਚੰਦਨ ਚਾਂਦਨੀ ਚੌਂਕ ਦਿੱਲੀ ਦੇ ਵਿੱਚ ਸੀਸ ਕੱਟਿਆ ਜਾ ਰਿਹਾ, ਪਰ ਬਾਣੀ ਦੀਆਂ ਆਵਾਜ਼ਾਂ, ਬਾਣੀ ਦੀਆਂ ਧੁਨਾਂ ਉੱਥੋਂ ਗੂੰਜਾਂ ਪਾ ਰਹੀਆਂ। ਸਰੀਰ ਭਾਵੇਂ ਦੋ ਫਾੜ ਹੋ ਗਿਆ ਤਾਂ ਵੀ ਬਾਣੀ ਦੀ ਆਵਾਜ਼ ਆ ਰਹੀ ਹੈ, ਜਲ ਕੇ ਸਰੀਰ ਛੱਲੀ ਹੋ ਗਿਆ ਤਾਂ ਵੀ ਆਵਾਜ਼ਾਂ ਆ ਰਹੀਆਂ ਨੇ, ਪਾਣੀ 'ਚ ਸਰੀਰ ਵਾਲਿਆ ਜਾ ਰਿਹਾ ਤਾਂ ਵੀ ਬਾਣੀ ਦੀਆਂ ਆਵਾਜ਼ਾਂ ਆ ਰਹੀਆਂ ਨੇ। ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਕਰਦੇ ਆ, ਸਰਸਾ ਨਦੀ ਦੇ ਕਿਨਾਰੇ ਬੈਰੀ ਚੜ੍ਹਿਆ ਹੁੰਦਾ, ਪਰ ਪਿਤਾ ਜੀ ਕਹਿੰਦੇ ਭਾਈ ਅੰਮ੍ਰਿਤ ਵੇਲਾ ਹੋ ਗਿਆ, ਭਾਈ ਦਿਆਲੇ ਆਸਾ ਦੀ ਵਾਰ ਲਾਈ ਜਾ, ਦੀਵਾਨ ਸਜਾਏ ਜਾਣ। ਛੋਟੇ ਛੋਟੇ ਬੱਚੇ ਨੀਹਾਂ 'ਚ ਚਿਣੇ ਗਏ, ਪਰ ਉਹਨਾਂ ਦੇ ਮੁਖੋਂ ਸਤਨਾਮ ਵਾਹਿਗੁਰੂ ਦਾ, ਅਕਾਲ ਪੁਰਖ ਨਿਰੰਕਾਰ ਦੀ ਬਾਣੀ, ਸ੍ਰੀ ਜਪਜੀ ਸਾਹਿਬ ਦੀਆਂ ਆਵਾਜ਼ਾਂ ਉਹ ਧੁਨਾਂ ਉੱਠ ਰਹੀਆਂ ਨੇ। ਤੇ ਅੱਜ ਅਸੀਂ ਅਸੀਂ ਬਾਣੀ ਨੂੰ ਵਿਸਾਰ ਕੇ ਬੈਠੇ, ਤਾਂ ਹੀ ਦੁੱਖ ਹੈ। ਬਾਣੀ ਕਹਿ ਰਹੀ ਹੈ ਨਾ ਕਿ ਦੁੱਖ ਤਦੇ ਜਾਂ ਵਿਸਰ ਜਾਏ, ਪਰਮਾਤਮਾ ਅਸੀਂ ਵਿਸਾਰਤਾ, ਬਾਣੀ ਵਿਸਾਰਤੀ, ਤਾਂ ਹੀ ਅੱਜ ਦੁੱਖ ਤਕਲੀਫਾਂ ਦਰਦ ਸਾਡੇ ਕੋਲ ਹੈ। ਤੇ ਜੇ ਬਾਣੀ ਪੜਾਂਗੇ, ਸਿਮਰਨ ਕਰਾਂਗੇ, ਨਿਰੰਕਾਰ ਦੇ ਹੁਕਮ 'ਚ ਰਹਾਂਗੇ, ਤਾਂ ਸਾਨੂੰ ਵੀ ਭਿਆਨਕ ਦਰਦ, ਇਹ ਤਕਲੀਫਾਂ ਕੁਝ ਵੀ ਨਹੀਂ ਕਹਿ ਸਕਦੀਆਂ, ਦੁੱਖ ਨਹੀਂ। ਫਿਰ ਮਹਾਰਾਜ ਕਹਿੰਦੇ ਸਾਰਾ ਕੁਝ ਸੁੱਖ ਹੀ ਹੋ ਜਾਣਾ, ਦੁੱਖ ਨਾਹੀ ਰੇ ਸਭ ਸੁੱਖ ਹੀ ਹੈ। ਮਹਾਰਾਜ ਕਹਿੰਦੇ ਫਿਰ ਦੁੱਖ ਨਹੀਂ ਰਹਿਣਾ, ਸਾਰਾ ਕੁਝ ਸੁੱਖ ਬਣ ਜਾਣਾ।
ਤਾਂ ਭਾਈ ਮਤੀ ਦਾਸ ਨੂੰ ਆਰੇ ਨਾਲ ਚਿਰਾਇਆ ਗਿਆ, ਸ਼ਹਾਦਤ ਪੀ ਗਏ, ਪਰ ਗੁਰੂ ਚਰਨਾਂ ਦੇ ਨਾਲ ਪ੍ਰੀਤੀ ਨਹੀਂ ਛੱਡੀ। ਤਾਂ ਇਹ ਸਾਰੇ ਸਮਾਚਾਰ ਸ੍ਰੀ ਅਨੰਦਪੁਰ ਸਾਹਿਬ ਦਸ਼ਮੇਸ਼ ਜੀ ਪਾਸ ਗੋਬਿੰਦ ਬਾਲ ਰਾਏ ਬਾਲ ਵੀ ਪਹੁੰਚ ਰਹੇ ਆ ਨਾਲ ਨਾਲ ਕਿ ਸਤਿਗੁਰਾਂ ਨੂੰ ਕੈਦੀ ਬਣਾ ਲਿਆ ਹੈ। ਔਰ ਮਹਾਰਾਜ ਨੇ ਨੌਵੇਂ ਸ਼ਲੋਕ ਜੋ ਮਹੱਲੇ ਦੇ ਆਪਾਂ ਸਰਵਣ ਕਰਦੇ ਆ ਉਹ ਵੀ ਉਚਾਰਨ ਕੀਤੇ। ਔਰ ਜਦ ਬਾਦਸ਼ਾਹ ਨੂੰ ਯਕੀਨ ਹੋ ਗਿਆ ਕਿ ਨਾ ਤਾਂ ਇਹ ਨਰਸੀ ਤੇ ਨਾ ਹੀ ਸਗਤੀ ਉੱਤੇ ਸੱਚੇ ਪਾਤਸ਼ਾਹ ਨੂੰ ਆਪਣੇ ਸਰੀਰ ਦੇ ਹਟਾ ਸਕਦਾ ਹੈ, ਤਾਂ ਉਹਨੇ ਹੁਕਮ ਕੀਤਾ ਕਿ ਅਮਕੇ ਦਿਨ ਤੱਕ ਗੁਰੂ ਜੀ ਮੁਸਲਮਾਨੀ ਦੀਨ ਕਬੂਲ ਨਾ ਕਰਨ ਤਾਂ ਇਹਨਾਂ ਦਾ ਚਾਂਦਨੀ ਚੌਂਕ ਦੇ ਵਿੱਚ ਸੀਸ ਧੜ ਤੋਂ ਲਾ ਕਰ ਦਿੱਤਾ ਜਾਵੇ, ਕਿਉਂਕਿ ਮਤੀ ਦਾਸ ਨੂੰ ਚਿਰਾਇਆ ਗਿਆ, ਭਾਈ ਦਿਆਲਾ ਜੀ ਨੂੰ ਦੇਗ ਚ ਉਬਾਲੇ ਖਵਾਏ ਗਏ, ਭਾਈ ਸਤੀ ਦਾਸ ਜੀ ਨੂੰ ਅੱਗ ਲਗਾ ਕੇ ਰੂੰ ਵਿੱਚ ਲਪੇਟ ਕੇ ਸਾੜਿਆ ਗਿਆ। ਕੀ ਪਤਾ ਸਿੱਖਾਂ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਗੁਰੂ ਕਹਿ ਦੇਵੇ ਮੈਂ ਤਿਆਰ, ਪਰ ਗੁਰੂ ਜੀ ਅੱਖਾਂ ਮੀਚ ਕੇ ਨਿਰੰਕਾਰ ਦੇ ਹੁਕਮ ਦੇ ਵਿੱਚ ਸਿਮਰ ਸਮਾਧੀ ਲਾ ਕੇ ਇੱਕ ਮਨ ਹੋ ਕੇ ਅਕਾਲ ਪੁਰਖ ਦੀ ਆਗਿਆ ਦਾ ਭਾਣਾ ਮੰਨ ਰਹੇ ਹੈ। ਔਰ ਜਿਸ ਪਿੰਜਰੇ ਦੇ ਵਿੱਚ ਇਤਿਹਾਸ ਦੱਸਦਾ ਸਤਿਗੁਰਾਂ ਨੂੰ ਬਿਠਾਇਆ ਗਿਆ, ਉਹ ਐਸਾ ਪਿੰਜਰਾ ਤੰਗ ਜਬਰੀ ਬਣਾਇਆ ਗਿਆ ਕਿ ਨਾ ਉਹ ਬੰਦਾ ਉਹਦੇ ਵਿੱਚ ਕੋਈ ਖੜ ਸਕਦਾ ਨਾ ਟਕਾ ਨਾਲ ਬਹਿ ਸਕਦਾ, ਕਿਉਂਕਿ ਅੰਦਰਲੇ ਪਾਸੇ ਵੀ ਕਹਿੰਦੇ ਸੁਰੀਆਂ ਲਗਾਈਆਂ ਗਈਆਂ ਜੋ ਹਰ ਵੇਲੇ ਪਿੰਡੇ ਦੇ ਵਿੱਚ ਚੁੱਭ ਰਹੀਆਂ ਨੇ। ਪਰ ਇਹ ਅੰਤਾਂ ਦਾ ਦਰਦ ਸਹਾਰਦੇ ਹੋਏ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਅਡੋਲ ਉਸ ਨਿਰੰਕਾਰ ਦੀ ਬੰਦਗੀ ਕਮਾ ਰਹੇ ਹੈ। ਆਖਰ ਬਾਦਸ਼ਾਹ ਨੇ ਸਤਿਗੁਰੂ ਪਿਤਾ ਜੀ ਦੇ ਇਹ ਜੋ ਕਤਲ ਦਾ ਹੁਕਮ ਹੈ ਉਹ ਦੇ ਦਿੱਤਾ ਹੈ। ਸਤਿਗੁਰੂ ਜੀ ਦੀਨ ਨਹੀਂ ਕਬੂਲਦੇ ਤੇ ਨਾ ਹੀ ਉਹ ਹਿੰਦੂ ਧਰਮ ਨੂੰ ਬਚਾਉਣ ਦੇ ਲਈ ਕੋਈ ਅਨਭੇਦ ਕਰ ਰਹੇ ਨੇ, ਉਹ ਹਿੰਦੂ ਧਰਮ ਨੂੰ ਬਚਾਉਣ ਦੇ ਲਈ ਆਪਾ ਆਪ ਵਾਰਨ ਲਈ ਤਿਆਰ ਨੇ। ਤਾਂ ਫਿਰ ਬਸ ਫਿਰ ਕੀ ਹੋਣਾ ਸੀ, ਨਿਜ ਦਿਨ ਜੋ ਸਮਾਂ ਉਹਨਾਂ ਨੇ ਮੁਕੱਰਰ ਕੀਤਾ, ਜੋ ਦਿਨ ਮੁਕੱਰਰ ਕੀਤਾ, ਉਸ ਦਿਨ ਦੇ ਉੱਤੇ ਜਾ ਕੇ ਉਹਨਾਂ ਨੇ ਸਮਾਂ ਬਣਾ ਕੇ ਢੰਡੋਰਾ ਪਟਾ ਦਿੱਤਾ ਕਿ ਅੱਜ ਨੌਵੇਂ ਗੁਰੂ ਤੇਗ ਬਹਾਦਰ ਦਾ ਸੀਸ ਕਲਮ ਕਰ ਦਿੱਤਾ ਜਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਪੁੱਛਿਆ ਗਿਆ ਵੀ ਹਲੇ ਵੀ ਸਮਾਂ ਹੈ, ਜੇ ਤੁਸੀਂ ਦੀਨ ਕਬੂਲੋ ਤੁਹਾਨੂੰ ਬਖਸ਼ਿਆ ਜਾ। ਪਰ ਮਹਾਰਾਜ ਨਿਰੰਕਾਰ ਦੇ ਹੁਕਮ ਦੇ ਵਿੱਚ ਕਹਿੰਦੇ ਨਹੀਂ, ਸਾਨੂੰ ਮਰਨਾ ਕਬੂਲ ਹੈ, ਦੀਨ ਨਹੀਂ ਕਬੂਲ ਕਰਨਾ।
ਆਰੇ ਸੰਸਾਰ ਦੇ ਤਾਰਨੇ ਨੂੰ ਮਹਾਰਾਜ ਇੱਕ ਮਨ ਅਡੋਲ ਹੋ ਕੇ ਬੈਠ ਗਏ, ਨੇਤਰ ਮੂੰਦ ਕੇ ਬਾਣੀ ਦਾ ਸਿਮਰਨ ਕਰ ਰਹੇ ਆ ਔਰ ਜਲਾਦ ਨੂੰ ਹੁਕਮ ਦਿੱਤਾ। ਤਾਂ ਜਿੱਥੇ ਅੱਜ ਕੱਲ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਸੁਭਾਇਮਾਨ, ਇਸ ਥਾਂ ਦੇ ਕਾਜੀ ਅਹਿਮਦ ਸ਼ਾਹ ਨੇ ਆਪ ਦੇ ਸਿਰ ਧੜ ਤੋਂ ਅੱਡ ਕਰ ਦਿੱਤਾ। ਸੀਸ ਤੇ ਵਾਰ ਐਸਾ ਭਰਮਾ ਕੀਤਾ ਕਿ ਸੀਸ ਧੜ ਦੇ ਨਾਲੋਂ ਅਲੱਗ ਹੋ ਗਿਆ। ਵਾਹ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ ਦੇ ਪੋਤਰੇ ਨੇ। ਧੰਨ ਗੁਰੂ ਪਿਤਾ ਪੰਚਮ ਪਾਤਸ਼ਾਹ ਤੱਤੀ ਤਵੀ ਤੇ ਬੈਠ ਕੇ ਸ਼ਹਾਦਤ ਦਿੱਤੀ, ਤਾਂ ਉਹਨਾਂ ਦੇ ਪੋਤਰੇ ਨੇ ਸੰਸਾਰ ਦੇ ਹਿੱਤ ਲਈ ਆਪਣਾ ਸੀਸ ਬਲੀਦਾਨ ਕਰ ਦਿੱਤਾ। ਖੜਗਧਾਰੀ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਛੇਵੇਂ ਸਤਿਗੁਰੂ ਦੇ ਪੁੱਤਰ ਨੇ, ਤਾਂ ਤੁਸਾਂ ਫਿਰ ਧਰਮ ਦੀ ਖਾਤਰ ਆਪਾ ਵਾਰ ਕੇ ਆਪਣਾ ਸਿਰ ਦਿੱਤਾ ਵਾਰ ਦਿੱਤਾ। ਧਰਮ ਤੋਂ ਕੁਰਬਾਨ ਹੋ ਗਏ, ਪਰ ਪਰਵਾਹ ਨਹੀਂ ਕੀਤੀ। ਤਾਂ ਉਦੋਂ ਬਾਅਦ ਜੋ ਸੰਸਾਰ ਵਿੱਚ ਆਪਾਂ ਸਾਖੀਆਂ ਸਰਵਣ ਕਰ ਰਹੇ ਹਾਂ ਕਿ ਪਿਤਾ ਜੀ ਦਾ ਸੀਸ ਧੜ ਤੋਂ ਅਲੱਗ ਹੋ ਗਿਆ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸੀ ਨਾ ਉਚਰੇ। ਤਾਂ ਮਹਾਰਾਜ ਧੜ ਅਲੱਗ ਹੋ ਗਿਆ, ਹਾਹਾਕਾਰ ਮਚ ਗਈ। ਤਾਂ ਇਤਨੇ ਸਮੇਂ ਦੇ ਵਿੱਚ ਸਮੇਂ ਦਾ ਫਾਇਦਾ ਉਠਾ ਕੇ ਭਾਈ ਜੈਤਾ ਜੀ, ਜੋ ਅੱਜ ਅਸੀਂ ਬਾਬਾ ਜੀਵਨ ਸਿੰਘ ਜੀ ਦੇ ਨਾਂ ਤੇ ਸਤਿਕਾਰਦੇ ਹਾਂ, ਉਹਨਾਂ ਨੇ ਸਤਿਗੁਰੂ ਪਿਤਾ ਜੀ ਦਾ ਸੀਸ ਸੰਭਾਲਿਆ ਔਰ ਇਤਨੇ ਰੌਲੇ ਰੱਪੇ ਵਿੱਚ ਭੱਜ ਦੌੜ ਦੇ ਅੰਦਰ ਸਤਿਗੁਰੂ ਦਾ ਸੀਸ ਉਠਾ ਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਤੁਰੇ। ਅਗਲੀ ਵਿਚਾਰ ਹੈ ਕਿਵੇਂ ਸਤਿਗੁਰੂ ਦਾ ਸੀਸ ਲੈ ਕੇ ਜਾਂਦੇ ਹੈ ਔਰ ਬਾਅਦ ਵਿੱਚ ਕਿਵੇਂ ਸਿੱਖ ਸਤਿਗੁਰਾਂ ਦਾ ਜੋ ਪਾਵਨ ਧੜ ਹੈ। ਸਿੱਖੋ, ਇਹ ਇੱਕ ਐਸਾ ਸਾਡਾ ਗੁਰੂ ਹੋਇਆ ਜਿਹਦੇ ਦੋ ਸਥਾਨ ਦੋ ਥਾਵਾਂ ਤੇ ਸੰਸਕਾਰ ਹੋਇਆ, ਸੀਸ ਦਾ ਵੱਖਰਾ ਹੋਇਆ, ਧੜ ਦਾ ਵੱਖਰਾ ਹੋਇਆ। ਤਾਂ ਉਹ ਸਿੱਖਾਂ ਨੇ ਗੱਡੇ ਤੇ ਲੱਦ ਕੇ ਸਰੀਰ ਨੂੰ ਲਿਜਾਣਾ ਔਰ ਆਪਣੇ ਗ੍ਰਹਿ ਵਿਖੇ ਜਾ ਕੇ ਉਹਨਾਂ ਨੇ ਅਗਨ ਦੇ ਨਾਲ ਸਰੀਰ ਦਾ ਸੰਸਕਾਰ ਕਰਨਾ, ਰਕਾਬਗੰਜ ਗੁਰਦੁਆਰਾ ਜਿੱਥੇ ਸੁਭਾਇਮਾਨ। ਅਗਲਾ ਇਤਿਹਾਸ, ਅਗਲੀ ਵਿਚਾਰ ਕੱਲ ਦੇ ਦੀਵਾਨਾਂ 'ਚ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਨ ਰਹੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।